ਸਤਿਗੁਰਾਂ ਨੇ ਇੱਕ ਪੁਰਾਤਨ ਲੋਕ ਪਰੰਪਰਾ ਜੋ ਕਾਵਿਕ ਰੀਤੀ ਕਿਸੇ ਸੂਰਮੇ ਦੇ ਜਸ ਨੂੰ ਗਾਉਣ ਵਾਲੀ ਜਿਹੜੀ ਇੱਕ ਬੜੀ ਮਹਾਨ ਬਖਸ਼ਿਸ਼ ਸੀ, ਉਸ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਲਿਆ ਕਰਕੇ ਤੇ ਵਾਰਾਂ ਦੇ ਰੂਪ ਵਿੱਚ ਦਰਜ ਕੀਤਾ ਹੈ। ਪਹਿਲੀ ਬੇਨਤੀ, ਵਾਰ ਕਿਸ ਨੂੰ ਕਿਹਾ ਜਾਂਦਾ ਹੈ? ਵਾਰ ਜੋ ਸਾਡੇ ਵਿਦਵਾਨਾਂ ਨੇ ਬਹੁਮਤ ਦੇ ਵਿੱਚ ਇਸ ਸ਼ਬਦ ਦੇ ਜਿਹੜੇ ਅਰਥ ਕੀਤੇ ਨੇ, ਇੱਕ ਨਿਯਮਬੱਧ ਪੌੜੀਆਂ ਦੀ ਬਣਤਰ ਹੁੰਦੀ ਹੈ, ਜਿਸ ਦੇ ਵਿੱਚ ਇੱਕੋ ਹੀ ਪ੍ਰਕਰਨ ਨੂੰ ਮੁੱਢ ਤੋਂ ਲੈ ਕਰਕੇ ਅਖੀਰ ਤੱਕ ਨਿਯਮ ਦੇ ਅੰਦਰ ਪੌੜੀ ਦਰ ਪੌੜੀ ਉਚਾਰਨ ਕਰਕੇ ਲਿਖਿਆ ਜਾਂਦਾ ਹੈ। ਸਮੂਹ ਪੌੜੀਆਂ ਦਾ ਇੱਕ ਇਕੱਠ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਵਿੱਚ ਵਾਰ ਅਖਵਾਉਂਦਾ ਹੈ। ਗੁਰੂ ਗ੍ਰੰਥ ਸਾਹਿਬ ਜੀਆਂ ਤੋਂ ਬਾਹਰ ਵੀ ਭਾਈ ਗੁਰਦਾਸ ਸਾਹਿਬ ਜੀਆਂ ਨੇ ਜਿਹੜੀ ਬਾਣੀ ਲਿਖੀ ਹੈ, ਹੈ ਉਹ ਵੀ ਪੌੜੀਆਂ, ਲੇਕਿਨ ਜਦੋਂ ਸਾਰੀਆਂ ਪੌੜੀਆਂ ਨੂੰ ਇੱਕੋ ਪ੍ਰਕਰਨ ਵਿੱਚ ਉਚਾਰਨ ਕਰਕੇ ਇੱਕ ਥਾਂ ਤੇ ਲਿਖਿਆ ਗਿਆ ਤੇ ਉਹ ਵੀ ਵਾਰ ਬਣ ਗਈ। ਜਾਂ ਸਾਡੇ ਜੋ ਵਿਦਵਾਨ ਇਸ ਸੰਬੰਧ ਵਿੱਚ ਜ਼ਿਕਰ ਕਰਦੇ ਨੇ, ਇੱਕ ਕਾਵਮਈ ਉਤਸ਼ਾਹਵਰਧਕ ਜਿਹੜਾ ਪ੍ਰਸੰਗ ਹੈ, ਉਸ ਨੂੰ ਪੌੜੀ ਵਿੱਚ ਉਚਾਰਨ ਕਰਕੇ ਇਕੱਤਰ ਕਰਨਾ ਵਾਰ ਅਖਵਾਉਂਦਾ ਹੈ। ਵਾਰ ਦੇ ਅੰਦਰ ਕਿਸੇ ਇੱਕ ਸੰਘਰਸ਼ੀ ਯੋਧੇ ਦਾ ਜੋ ਰਣ ਤੱਤੇ ਵਿੱਚ ਜੂਝ ਰਿਹਾ ਹੈ ਜਾਂ ਰਣ ਤੱਤੇ ਨੂੰ ਜਿੱਤ ਚੁੱਕਾ ਹੈ, ਉਸ ਦਾ ਇੱਕ ਜਸ ਗਾਇਨ ਕੀਤਾ ਜਾਂਦਾ ਹੈ, ਵਡਿਆਈ ਕੀਤੀ ਜਾਂਦੀ ਹੈ। ਤੇ ਇਸ ਵਾਰ ਦੇ ਅੰਦਰ ਵੀਰ ਰਸ ਦੀ ਬੜੀ ਪ੍ਰਧਾਨਤਾ ਹੁੰਦੀ ਹੈ, ਕਿਉਂਕਿ ਵਾਰਾਂ ਨੂੰ ਬੜੇ ਪੁਰਾਣੇ ਸਮੇਂ ਤੋਂ ਭੱਟ ਜਾਂ ਢਾਡੀਆਂ ਨੇ ਗਾਇਆ ਹੈ, ਜੋ ਕਿ ਗੁਰਬਾਣੀ ਦੇ ਅੰਦਰ ਜਗਤ ਗੁਰੂ ਬਾਬਾ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਉਹਨਾਂ ਨੇ ਵੀ ਆਪਣੇ ਆਪ ਨੂੰ ਅਕਾਲ ਪੁਰਖ ਪਰਮਾਤਮਾ ਦਾ ਢਾਡੀ ਜਾਂ ਭੱਟ ਕਿਹਾ, ਤੇ ਉਹਨਾਂ ਨੇ ਵੀ ਫਿਰ ਗੁਰੂ ਗ੍ਰੰਥ ਸਾਹਿਬ ਜੀ ਕੀ ਅੰਮ੍ਰਿਤ ਬਾਣੀ ਵਿੱਚ ਅਕਾਲ ਪੁਰਖ ਦੀ ਜਿਹੜੀ ਬਖਸ਼ਿਸ਼ ਹੈ, ਉਹਨੂੰ ਵਾਰਾਂ ਦੇ ਰੂਪ ਵਿੱਚ ਗਾਇਨ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਸ਼੍ਰੀ ਰਾਗ ਕੀ ਵਾਰ ਤੋਂ ਇਹ ਜਿਹੜੀਆਂ ਵਾਰਾਂ ਦੀ ਗਿਣਤੀ ਪ੍ਰਾਰੰਭ ਹੁੰਦੀ ਹੈ ਤੇ ਕਾਨੜੇ ਕੀ ਵਾਰ ਤੱਕ ਜਿਹੜੀ ਹੈ ਨਿਯਮਬੱਧ ਬਾਣੀ ਜਿਹੜੀ ਹੈ, ਉਹਦੇ ਵਿੱਚ ਕੁੱਲ 22 ਵਾਰਾਂ ਜਿਹੜੀਆਂ ਨੇ ਉਹ ਦਰਜ ਹੋਈਆਂ ਨੇ, ਜਿਸ ਦੇ ਅੰਦਰੋਂ ਇੱਕ ਵਾਰ ਜਿਹੜੀ ਹੈ ਉਹ ਗੁਰੂ ਕੇ ਰਬਾਬੀ ਰਾਏ ਬਲਵੰਡ ਤਥਾ ਸੱਤੇ ਡੂਮ ਜੀ ਹੋਰਾਂ ਨੇ ਆਖੀ ਹੋਈ ਹੈ।
ਉਹ ਰਾਮਕਲੀ ਕੇ ਅੰਦਰ ਦਰਜ ਹੈ। ਬਾਕੀ 21 ਵਾਰਾਂ ਜਿਹੜੀਆਂ ਨੇ, ਉਹ ਮੇਰੇ ਸਤਿਗੁਰਾਂ ਦੇ ਪਵਿੱਤਰ ਮੁਖ ਤੋਂ ਉਚਾਰਨ ਹੋਈਆਂ ਨੇ। ਹੈ ਅੰਮ੍ਰਿਤ ਗੁਰਬਾਣੀ ਤੇ ਉਸ ਪਰਿਪੂਰਨ ਪ੍ਰਮਾਤਮਾ ਦੀ ਬਖਸ਼ਿਸ਼ ਹੈ, ਕਿਉਂਕਿ ਵਾਰਾਂ ਦੀ ਪੁਰਾਤਨ ਬਣਤਰ ਕੇਵਲ ਪੌੜੀਆਂ, ਜਿਵੇਂ ਹੁਣੇ ਭਾਈ ਸਾਹਿਬ ਜੀ ਆਸਾ ਕੀ ਵਾਰ ਦਾ ਕੀਰਤਨ ਗਾ ਕੇ ਗਏ ਨੇ, ਉਹਦੇ ਅੰਦਰ ਕੁੱਲ 24 ਪੌੜੀਆਂ ਜੋ ਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਆਪਣੇ ਪਵਿੱਤਰ ਕੰਠ ਤੋਂ ਉਚਾਰਨ ਕੀਤੀਆਂ ਨੇ। ਪਰੰਤੂ ਇਹਨਾਂ ਪੌੜੀਆਂ ਦੇ ਨਾਲ ਮੇਰੇ ਸਤਿਗੁਰਾਂ ਨੇ ਸ਼ਲੋਕ ਵੀ ਦਰਜ ਕੀਤੇ ਨੇ, ਉਹ ਵੀ ਇੱਕ ਵੱਡੀ ਵਡਿਆਈ ਹੈ। ਸੋ ਕੁੱਲ ਪੌੜੀਆਂ ਤੇ ਉਹਨਾਂ ਨਾਲ ਸ਼ਲੋਕ ਦਰਜ ਕਰਕੇ ਅਕਾਲ ਪੁਰਖ ਪਰਮਾਤਮਾ ਦੀ ਸਲਾਹੁਤਾ ਕਰਨੀ, ਵਡਿਆਈ ਕਰਨੀ। ਗੁਰੂ ਗ੍ਰੰਥ ਸਾਹਿਬ ਜੀਆਂ ਦੇ ਅੰਦਰ ਗੁਰੂ ਮੁਖ ਤੋਂ 21 ਵਾਰਾਂ ਉਚਾਰਨ ਹੋਈਆਂ ਨੇ, ਜਿਨ੍ਹਾਂ ਦਾ ਵੇਰਵਾ ਵੀ ਵਿਦਵਾਨਾਂ ਨੇ ਕੁਝ ਇਸ ਪ੍ਰਕਾਰ ਦਿੱਤਾ ਹੈ। ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਮੁਖ ਤੋਂ ਤਿੰਨ ਵਾਰਾਂ ਉਚਾਰਨ ਨੇ। ਜੇਕਰ ਅਸੀਂ ਉਹਨਾਂ ਦਾ ਜ਼ਿਕਰ ਕਰਾਂਗੇ ਤੇ ਇੱਕ ਵਾਰ ਆਸਾ ਕੀ ਵਾਰ ਜੋ ਅਸੀਂ ਰੋਜ਼ਾਨਾ ਸੁਣਨੇ ਹਾਂ, ਦੂਸਰੀ ਮਾਝ ਕੀ ਵਾਰ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਤੀਸਰੀ ਮਲਾਰ ਕੀ ਵਾਰ ਗੁਰੂ ਨਾਨਕ ਸਾਹਿਬ ਜੀ ਮਹਾਰਾਜ। ਇਸ ਤੋਂ ਬਾਅਦ ਮੇਰੇ ਸਤਿਗੁਰੂ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ, ਉਹਨਾਂ ਨੇ ਆਪਣੇ ਪਵਿੱਤਰ ਕੰਠ ਤੋਂ ਚਾਰ ਵਾਰਾਂ ਉਚਾਰਨ ਕੀਤੀਆਂ ਨੇ, ਜੋ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਵੱਖ-ਵੱਖ ਰਾਗਾਂ ਦੇ ਅੰਦਰ ਦਰਜ ਨੇ। ਉਸ ਤੋਂ ਬਾਅਦ ਸਾਡੇ ਚੌਥੇ ਸਤਿਗੁਰੂ ਸੋਢੀ ਸੁਲਤਾਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਆਪਣੇ ਪਵਿੱਤਰ ਕੰਠ ਤੋਂ ਅੱਠ ਵਾਰਾਂ ਦਾ ਉਚਾਰਨ ਕੀਤਾ ਹੈ। ਤੇ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਪਵਿੱਤਰ ਕੰਠ ਤੋਂ ਛੇ ਵਾਰਾਂ ਦਾ ਉਚਾਰਨ ਹੋਇਆ। ਇਸ ਵਿਧ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਕੇ ਅੰਦਰ 21 ਵਾਰਾਂ ਜਿਹੜੀਆਂ ਗੁਰੂ ਮੁਖ ਤੋਂ ਉਚਾਰਨ ਨੇ, ਜਿਨ੍ਹਾਂ ਵਿੱਚੋਂ ਜੇਕਰ ਬਾਤ ਕੀਤੀ ਜਾਏ ਤੇ ਇੱਕ ਬਸੰਤ ਕੀ ਵਾਰ ਐਸੀ ਹੈ ਜਿਹਦੇ ਅੰਦਰ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਕੇਵਲ ਤਿੰਨ ਸ਼ਲੋਕ ਹੀ ਉਚਾਰਨ ਕੀਤੇ ਨੇ, ਸਭ ਤੋਂ ਛੋਟੀ ਵਾਰ, ਪਰ ਗਿਣਤੀ ਵਾਰ ਵਿੱਚ ਹੈ ਬਸੰਤ ਕੀ ਵਾਰ ਮਹਲ ਪੰਜਵਾਂ। ਤੇ ਨਾਲ ਨਾਲ ਜਿਹੜੀਆਂ ਇਹ 21 ਵਾਰਾਂ ਗੁਰੂ ਮੁਖ ਤੋਂ ਗੁਰੂ ਗ੍ਰੰਥ ਸਾਹਿਬ ਜੀ ਕੇ ਅੰਦਰ ਦਰਜ ਹੋਈਆਂ ਨੇ, ਇਹਨਾਂ ਵਿੱਚ ਨੌ ਧੁਨੀਆਂ ਲੱਗੀਆਂ ਹੋਈਆਂ ਨੇ। ਕਿਉਂਕਿ ਅੱਜ ਇੱਕ ਧੁਨੀ ਦਾ ਵਿਸ਼ੇਸ਼ ਕਰਕੇ ਜ਼ਿਕਰ ਹੈ ਤੇ ਮੈਂ ਥੋੜ੍ਹਾ ਜਿਹਾ ਉਹਦਾ ਵੀ ਵਿਸਥਾਰ ਸਹਿਤ ਵਿਚਾਰ ਕਰਨੀ ਹੈ। ਉਹਨਾਂ 21 ਵਾਰਾਂ ਦੇ ਅੰਦਰ ਨੌ ਧੁਨੀਆਂ ਲੱਗੀਆਂ ਹੋਈਆਂ ਨੇ, ਜੋ ਕਿ ਜਿਹਦੇ ਵਿੱਚੋਂ ਚਾਰ ਪੁਰਾਤਨ ਧੁਨੀਆਂ ਨੇ ਤੇ ਪੰਜ ਧੁਨੀਆਂ ਉਹ ਨੇ ਜਿਹੜੇ ਗੁਰੂ ਕਾਲ ਦੇ ਵਿੱਚ ਵਰਤੀਆਂ ਗਈਆਂ ਨੇ। ਮੈਂ ਇਹ ਬੇਨਤੀ ਕਰਾਂਗਾ, ਧੁਨੀ ਕੀ ਹੈ, ਥੋੜ੍ਹਾ ਜਿਹਾ ਇਹਦਾ ਵੀ ਸਾਨੂੰ ਗਿਆਨ ਹੋਣਾ, ਸਮਝਣਾ ਅਤਿ ਲਾਜ਼ਮੀ ਹੈ। ਪੁਰਾਣੇ ਸਮੇਂ ਦੇ ਅੰਦਰ ਕਿਸੇ ਸੂਰਬੀਰ ਯੋਧੇ ਦੀ ਵਾਰਤਾ ਨੂੰ ਪੌੜੀ ਦੇ ਵਿੱਚ ਗਾਇਨ ਕਰਕੇ ਤੇ ਜਦੋਂ ਕੋਈ ਢਾਡੀ ਸਰਵਣ ਕਰਵਾਉਂਦਾ ਸੀ ਤੇ ਉਹਨੂੰ ਕਹਿੰਦੇ ਸਨ ਵੀ ਇਹਦੇ ਤੇ ਧੁਨੀ ਚਾੜ੍ਹਨੀ। ਜਿਵੇਂ ਅੱਜ ਦੀ ਇਹ ਜਿਹੜੀ ਵਡਹੰਸ ਕੀ ਵਾਰ ਹੈ, ਇਹਦੇ ਮੁੱਢ ਵਿੱਚ ਹੀ ਮੇਰੇ ਸਤਿਗੁਰਾਂ ਨੇ ਜੋ ਸਿਰਲੇਖ ਲਿਖਿਆ ਹੈ, ਲੱਲਾ ਬਹਲੀਮਾ ਕੀ ਧੁਨ ਗਾਵਣੀ।
ਕਿਉਂਕਿ ਲੱਲਾ ਬਹਿਲੀਮਾ ਦਾ ਇੱਕ ਇਤਿਹਾਸ ਹੈ, ਮੈਂ ਅੱਗੇ ਬੇਨਤੀ ਕਰਦਾ। ਇਦਾਂ ਆਸਾ ਕੀ ਵਾਰ ਰਬਾਬੀ ਸਿੰਘ ਗਾਇਨ ਕਰਦੇ ਨੇ ਤੇ ਸ਼ਬਦ ਆਉਂਦਾ ਟੁੰਡੇ ਅਸ ਰਾਜੇ ਕੀ ਧੁਨੀ। 9 ਧੁਨੀਆਂ ਨੇ ਜਿਹਦੇ ਅੰਦਰ ਗੁਰੂ ਮੁਖ ਤੋਂ 21 ਵਾਰਾਂ ਜਿਹੜੀਆਂ ਨੇ ਉਹ ਦਰਜ ਨੇ। ਹੁਣ 9 ਧੁਨੀਆਂ ਦੇ ਵਿੱਚੋਂ 4 ਧੁਨੀਆਂ ਉਹ ਨੇ ਜਿਹੜੀਆਂ ਪੁਰਾਤਨ ਸਨ। ਜਿਵੇਂ ਆਸਾ ਕੀ ਵਾਰ ਦੀ ਧੁਨੀ ਟੁੰਡੇ ਅਸ ਰਾਜੇ ਕੀ ਧੁਨੀ ਬੜੀ ਪੁਰਾਤਨ ਧੁਨੀ ਹੈ। ਦੂਜੀ ਗੁਜਰੀ ਕੀ ਵਾਰ ਦੀ ਜਿਹੜੀ ਧੁਨੀ ਵਰਤੀ ਗਈ ਹੈ ਉਹ ਵੀ ਪੁਰਾਤਨ ਧੁਨੀ ਹੈ। ਪੁਰਾਤਨ ਤੋਂ ਭਾਵ ਹੈ ਕਿ ਜਿਹੜੀਆਂ ਗੁਰੂ ਨਾਨਕ ਸਾਹਿਬ ਜੀ ਕੇ ਪ੍ਰਗਟ ਹੋਣ ਤੋਂ ਵੀ ਪਹਿਲਾਂ ਗਾਈਆਂ ਜਾ ਰਹੀਆਂ ਨੇ। ਵਡਹੰਸ ਕੀ ਵਾਰ ਦੇ ਉੱਪਰ ਜਿਹੜੀ ਧੁਨੀ ਚੜ੍ਹੀ ਹੈ ਲੱਲਾ ਬਹਲੀਮਾ ਕੀ ਧੁਨੀ, ਇਹ ਵੀ ਪੁਰਾਤਨ ਧੁਨੀ ਹੈ। ਇੱਕ ਵਿਦਵਾਨ ਸੱਜਣ ਕਹਿੰਦੇ ਨੇ ਕਾਨੜੇ ਕੀ ਵਾਰ ਦੇ ਉੱਪਰ ਜਿਹੜੀ ਧੁਨੀ ਚਾੜ੍ਹੀ ਗਈ ਹੈ ਉਹ ਵੀ ਪੁਰਾਤਨ ਧੁਨੀ ਹੈ। ਇਹ 4 ਧੁਨੀਆਂ ਜੋ ਕਿ ਗੁਰੂ ਨਾਨਕ ਸਾਹਿਬ ਜੀ ਕੇ ਅਵਤਾਰ ਤੋਂ ਵੀ ਪਹਿਲਾਂ ਢਾਡੀ ਜਿਹੜੇ ਨੇ ਉਹ ਗਾਉਣ ਵਾਲੇ ਜਿਹੜੇ ਗਵੱਈਏ, ਉਹ ਕਿਸੇ ਸੂਰਬੀਰ ਯੋਧੇ, ਕਿਸੇ ਸੰਘਰਸ਼ੀ ਸੂਰਮੇ ਦਾ ਜਸ ਜਿਹੜਾ ਹੈ ਧੁਨੀ ਚੜ੍ਹਾ ਕੇ ਗਾਇਆ ਕਰਦੇ ਸਨ। ਫਿਰ ਇਹਦੇ ਨਾਲ ਨਾਲ 5 ਧੁਨੀਆਂ, ਜਿਵੇਂ ਸੂਹੀ ਕੀ ਵਾਰ ਹੈ, ਜਿਵੇਂ ਮਾਰੂ ਕੀ ਵਾਰ ਹੈ, ਜਾਂ ਹੋਰ ਜਿਹੜੀਆਂ ਵਾਰਾਂ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ, ਉਹਨਾਂ ਵਾਰਾਂ ਦੇ ਉੱਪਰ 5 ਉਹ ਧੁਨੀਆਂ ਜਿਨ੍ਹਾਂ ਦਾ ਕਥਨ ਵਿਦਵਾਨ ਕਰਦੇ ਨੇ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਤੋਂ ਲੈ ਕਰਕੇ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੇ ਸਮੇਂ ਦੇ ਵਿੱਚ ਜਿਹੜੇ ਗੁਰੂ ਕੇ ਜਾਂ ਹੋਰ ਜਿਹੜੇ ਸੂਰਮਿਆਂ ਦੇ ਜਸ ਕਰਨ ਵਾਲੇ ਢਾਡੀ ਨੇ, ਉਹਨਾਂ ਨੇ ਇਹ ਵਾਰਾਂ ਦਾ ਗਾਇਨ ਕੀਤਾ। ਵੈਸੇ ਇਤਿਹਾਸ ਵਿੱਚ ਆਉਂਦਾ ਗੁਰੂ ਹਰਗੋਬਿੰਦ ਸਾਹਿਬ ਜੀ ਕੇ ਢਾਡੀ ਭਾਈ ਨੱਥਾ ਤੇ ਅਬਦੁਲ ਜੀ ਜਿਹੜੇ ਨੇ, ਉਹਨਾਂ ਨੇ ਵੀ ਆਪਣੇ ਸਮੇਂ ਦੇ ਵਿੱਚ ਇਹਨਾਂ 9 ਧੁਨੀਆਂ ਤੇ ਗੁਰੂ ਕੀ ਬਾਣੀ ਦੀਆਂ ਵਾਰਾਂ ਗਾ ਕੇ ਗੁਰੂ ਸੰਗਤ ਨੂੰ ਸਰਵਣ ਕਰਵਾਈਆਂ। ਖੈਰ ਮੈਂ ਬੇਨਤੀ ਕਰ ਰਿਹਾ ਸੀ, 4 ਪੁਰਾਤਨ ਧੁਨੀਆਂ ਜਿਹੜੀਆਂ ਗੁਰੂ ਨਾਨਕ ਸਾਹਿਬ ਜੀਆਂ ਤੋਂ ਵੀ ਪਹਿਲਾਂ ਗਾਈਆਂ ਜਾ ਰਹੀਆਂ ਨੇ ਤੇ 5 ਉਹ ਧੁਨੀਆਂ ਜਿਹੜੀਆਂ ਗੁਰੂ ਕਾਲ ਸਮਕਾਲ ਦੇ ਵਿੱਚ ਉਸ ਸਮੇਂ ਦੇ ਵਿਦਵਾਨਾਂ ਨੇ ਸੋਧ ਕਰਕੇ ਤੇ ਇਹ ਜਸ ਕਰਨਾ ਕੀਤਾ। ਸੋ ਇਸ ਵਿਧ 9 ਧੁਨੀਆਂ ਜਿਨ੍ਹਾਂ ਦੇ ਵਿੱਚ ਗੁਰੂ ਮੁਖ ਤੋਂ 21 ਤੇ 1 ਰਬਾਬੀਆਂ ਦੇ ਮੁਖ ਤੋਂ ਕੁੱਲ 22 ਵਾਰਾਂ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੋਈਆਂ। ਹੁਣ ਵਾਰ ਦੇ ਅੰਦਰ ਬੜੀ ਵੱਡੀ ਬਖਸ਼ਿਸ਼ ਹੈ, ਕਿਉਂਕਿ ਵਾਰ ਦੇ ਅੰਦਰ ਪੌੜੀਆਂ ਦੀ ਗਿਣਤੀ ਹੈ ਤੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੀ ਅੰਮ੍ਰਿਤ ਬਾਣੀ ਨੂੰ ਬੰਨ੍ਹਿਆ ਜਾ ਰਿਹਾ ਹੈ, ਸੰਪਾਦਨ ਕੀਤਾ ਜਾ ਰਿਹਾ ਹੈ, ਇੱਕ ਪੋਥੀ ਵਿੱਚ ਲਾਇਆ ਜਾ ਰਿਹਾ ਹੈ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਬਖਸ਼ਿਸ਼ਾਂ ਕਰ ਰਹੇ ਨੇ ਤੇ ਸਾਡੇ ਵਿਦਵਾਨਾਂ ਦੇ ਕਥਨ ਮੁਤਾਬਕ ਸਤਿਗੁਰਾਂ ਨੇ ਇੱਕ ਇੱਕ ਵਾਰ ਦੇ ਨਾਲ ਜਿਹੜੇ ਸ਼ਲੋਕ ਨੇ ਉਹ ਦਰਜ ਕਰ ਦਿੱਤੇ ਨੇ, ਕਿਉਂਕਿ ਪੌੜੀਆਂ ਦੇ ਨਾਲ ਰਲਵੇਂ ਪ੍ਰਕਰਨ ਵਿੱਚ ਅੰਮ੍ਰਿਤ ਗੁਰਬਾਣੀ ਦੇ ਸ਼ਲੋਕ ਦਰਜ ਕੀਤੇ ਗਏ ਨੇ। ਜਿਵੇਂ ਇੱਕ ਪੌੜੀ ਦੇ ਨਾਲ 1, 2 ਜਾਂ ਅੱਜ ਜਿਵੇਂ 3 ਜਾਂ ਇਸ ਤੋਂ ਵੱਧ ਕੇ 5 ਤੋਂ 7 ਤੱਕ ਸ਼ਲੋਕਾਂ ਦੀ ਗਿਣਤੀ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਸਾਨੂੰ ਦੇਖਣ ਨੂੰ ਮਿਲ ਜਾਂਦੀ ਹੈ। ਇਹ ਬਖਸ਼ਿਸ਼ ਮੇਰੇ ਸਤਿਗੁਰਾਂ ਨੇ ਕੀਤੀ ਹੈ। ਵਾਰ ਸ਼੍ਰੀ ਰਾਗ ਤੋਂ ਪ੍ਰਾਰੰਭ ਹੋ ਕਰਕੇ ਤੇ ਹਰ ਰਾਗ ਦੇ ਨਾਲ ਕੁੱਲ ਜੋ ਮੈਂ ਬੇਨਤੀ ਕੀਤੀ 22 ਵਾਰਾਂ ਗੁਰੂ ਗ੍ਰੰਥ ਸਾਹਿਬ ਵਿੱਚ ਵੱਖ-ਵੱਖ ਅੰਗਾਂ ਦੇ ਉੱਪਰ ਪੜ੍ਹਨ ਨੂੰ ਸਾਨੂੰ ਮਿਲਦੀਆਂ ਨੇ। ਅੱਜ ਜਿਸ ਵਾਰ ਦੀ ਪ੍ਰਾਰੰਭਤਾ ਹੋਈ ਹੈ, ਇਹ ਵਾਰ ਹੈ ਵਡਹੰਸ ਕੀ ਵਾਰ। ਵਡਹੰਸ ਇੱਕ ਰਾਗ ਹੈ ਜੋ ਪੁਰਾਤਨ ਵਿਦਵਾਨ ਨੇ ਉਹ ਇਸ ਨੂੰ ਵਡਹੰਸਿਕਾ ਰਾਗਨੀ ਦੇ ਤੌਰ ਤੇ ਗਾਇਆ ਕਰਦੇ ਸਨ, ਪਰੰਤੂ ਮੇਰੇ ਬਖਸ਼ਿਸ਼ ਕੀਤੀ ਗੁਰੂ ਗ੍ਰੰਥ ਸਾਹਿਬ ਵਿੱਚ ਇਸ ਰਾਗ ਨੂੰ 8ਵਾਂ ਥਾਂ ਦਿੱਤਾ ਤੇ ਇਸ ਰਾਗ ਦੀ ਜਿਹੜੇ ਰਬਾਬੀ ਨੇ ਉਹ ਬਹੁਤੀ ਮਹਾਨਤਾ ਜਾਣਦੇ ਨੇ, ਕਿਉਂਕਿ ਇੱਕ ਬੜਾ ਮਹਾਨ ਰਾਗ ਹੈ ਜਿਸ ਨੂੰ ਗਾਉਣ ਦਾ ਸਮਾਂ ਵੀ ਵਿਦਵਾਨਾਂ ਨੇ ਵਿਸ਼ੇਸ਼ ਕਰਕੇ ਸੋਧਿਆ। ਜਿਵੇਂ ਵਿਦਵਾਨਾਂ ਦੇ ਕਥਨ ਮੁਤਾਬਕ ਇਸ ਰਾਗ ਨੂੰ ਗਾਉਣ ਦਾ ਜਿਹੜਾ ਸਮਾਂ ਹੈ, ਦੋਪਹਿਰ, ਦਿਨ ਦਾ ਦੋਪਹਿਰ ਢਲਦਾ ਤੇ ਰਾਤ ਦੇ ਦੋਪਹਿਰ ਤੋਂ ਬਾਅਦ ਇਹ ਜਿਹੜਾ ਰਾਗ ਹੈ ਇਹ ਗਾਇਆ ਜਾਂਦਾ ਹੈ।